ਕਿਵੇਂ ਹੋ ਫਿਰ? ਦੇਖੋ ਭੁਲੱਥ ਦੇ ਕਬੱਡੀ ਕੱਪ ਤੇ ਸ਼ੀਲੂ ਦੇ ਟੌਪ ਟੌਪ ਦੇ ਜੱਫੇ। ਆਓ ਦੇਖੀਏ ਵੀਡੀਓ ਦੇ ਵਿੱਚ ਸ਼ੀਲੂ ਨੇ ਕਿਵੇਂ ਧੂਮਾਂ ਪਾਈਆਂ। ਦੇਖੋ ਟੌਪ ਦੇ ਜੱਫੇ।
ਜਲੰਧਰ ਦੀ ਟੀਮ ਦੇ ਲਈ ਮੇਰੇ ਵੀਰੋ। ਲਓ ਅਗਲੀ ਕਬੱਡੀ, ਮੇਰਾ ਖਿਆਲ ਆ ਰਕੇਸ਼ ਬੋਪਰ ਦੀ ਧਰਤੀ ਦਾ ਕਬੱਡੀ ਪਾ ਰਿਹਾ। ਚਾਰ ਨੇ ਪ੍ਰਵੀਨ, ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ ਮੇਰੇ ਵੀਰੋ ਵੱਧ ਕੇ ਲਾਵੇਗਾ ਜੱਫਾ, ਇਹ ਗੱਲ ਸਮੇਂ ਦੀ ਹੈ। ਫਾਈਨਲ ਚੱਲ ਰਿਹਾ ਹੈ। ਆਓ ਸ਼ੀਲੂ, ਆਓ ਸ਼ੀਲੂ, ਢਾਈ ਲੱਖ ਢਾਈ ਲੱਖ ਹੀ ਜਿੱਤ ਗਿਆ।
ਆ ਪੈਸੇ ਕੱਢ ਲਾ ਮੇਰੀ ਜੇਬ ਚੋਂ। ਇਹ ਇੱਕ ਇੱਕ ਜੱਫਾ ਹੋਇਆ, ਦੋ ਦੋ ਜੱਫੇ ਹਜੇ ਬਾਕੀ ਆ ਬਾਗੜੀਆਂ ਵਾਲੇ। ਬਹੁਤ ਬਹੁਤ ਮੁਬਾਰਕਬਾਦ ਆ ਭਰਾਵਾਂ ਨੂੰ, ਬੜੀ ਮਿਹਨਤ ਕੀਤੀ ਹੈ, ਬੜੀ ਮਿਹਨਤ ਕੀਤੀ ਅੱਜ ਦੇ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਆਓ ਸ਼ੀਲੂ, ਦੋ ਪੰਜਾਹ ਹਜ਼ਾਰ ਦੀਆਂ, ਪੰਜਾਹ ਹਜ਼ਾਰ ਸ਼ੀਲੂ ਤੇ ਅੰਬਾ
ਅੰਬਾ। ਲੱਖ ਲੱਖ ਦੀ ਕਬੱਡੀ, ਪਰ ਅੱਖਾਂ ਦੀ ਗੱਲ ਪਿੱਛੇ ਰਹਿ ਗਈ। ਹੁਣ ਤਾਂ ਕਰੋੜਾਂ ਦੀ ਖੇਡ, ਮੱਖੀ ਦੀ ਰੇਡ, ਖੋਸੇ ਕੁਰਲੇ ਵਾਲੇ ਦੇ ਬੋਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਐਡਾ ਦਿਲ ਕਿੱਥੋਂ, ਐਡਾ ਦਿਲ ਕਿੱਥੋਂ, ਇਹ ਕਹਿਣ ਨੂੰ ਕੀ ਕਹਿਣਾ ਜਨਾਬ। ਉਲਟ ਲਓ ਰੇਸ਼ਮ ਕਹਿੰਦੇ ਕਬੱਡੀ ਪਾਉਣ ਦੇ ਲਈ ਫਿਰ ਸਵੇਰੇ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ, ਕਿ ਫੋਕਾ ਵਾਅਦਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ ਭਾਜੀਆਂ ਮੋੜਨ ਦਾ। ਇਹ ਕਹਿੰਦੇ ਰੇਸ਼ਮ, ਆ ਕਹਿੰਦੇ ਸ਼ੀਲੂ ਮੇਰੇ ਮਿੱਤਰੋ, ਉਹ ਹਰਿਆਣੇ ਵਾਲਾ। ਇਹ ਬੱਲੇ ਬੱਲੇ ਪਾਰੇ ਵੱਡੇ ਮੇਲੇ ਪੇ, ਇਹ ਪੰਜ ਸਾਲ ਦਾ ਮੇਲਾ ਚੱਲਦਾ ਮੇਰੇ ਮਿੱਤਰੋ, ਉਹ ਧਰਤੀ ਪਿੰਡ ਭੁਲੱਥ ਦੀ। ਹੁਣ ਤਾਂ ਚੰਬਰਾ ਛੱਡ ਦੇ ਕਹਿਣ ਜੋਗਾ।
ਸ਼ੀਲੂ।
ਇਹਦਾ ਮੋਗਾ ਜ਼ਿਲ੍ਹਾ ਹੈ ਮੇਰੇ ਮਿੱਤਰੋ, ਇਹਦਾ ਸਲੀੜਾ ਪਿੰਡ ਹੈ। ਲਓ ਰੇਸ਼ਮ ਕਬੱਡੀ ਪਾ ਰਿਹਾ, ਉਸਤਾਦ ਜੀ ਆ ਜਾਓ।
ਵਾਲੇ ਦੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੈ ਤੇ ਸ਼ੀਲੂ, ਸ਼ੀਲੂ ਦੇਖਦੇ ਵੀ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਮਾਨ ਨਿਸ਼ਾ ਦਾ ਪੁੱਤਰ ਸੁਰਿੰਦਰ ਸਿੰਘ ਨੂੰ ਮਾਣ ਹੈ ਆ ਪੁੱਤਰ ਦੀ ਖੇਡ ਦੇ ਉੱਪਰ, ਰੱਖੇਗਾ ਤਾਂ ਤੌਰ ਦੇ ਉੱਪਰ। ਕਬੱਡੀ ਕਬੱਡੀ ਕਬੱਡੀ, ਆਨ ਹੁੱਲੇ ਹੁਲਾਰੇ।
ਕਿਆ ਲੋੜ ਦੇ।
ਫੇਰ ਆ ਗਿਆ ਸੁਲਤਾਨ।
ਕਿ ਹੋਸ਼ਿਆਰ ਖਬਰਦਾਰ, ਰਾਜਕੁਮਾਰ।
ਪੰਜ ਹਜ਼ਾਰ। ਬਿੱਲੇ ਬਿੱਲੇ, ਪੰਜ ਹਜ਼ਾਰ ਦੀ ਰੇਡ ਹੈ ਆ, ਪੰਜ ਹਜ਼ਾਰ ਦੀ ਰੇਡ, ਪੰਜ ਹਜ਼ਾਰ ਦੀ ਰੇਡ। ਸੁਲਤਾਨ ਦੀ ਖੇਡ ਵੱਖਰੀ, ਪਰ ਜੱਫੇ ਸ਼ੀਲੂ ਨੇ ਵੀ ਸਿਰੇ ਦੇ। ਆਓ ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ, ਸ਼ੀਲੂ ਤੇ ਸੁਲਤਾਨ ਮੇਰੇ ਮਿੱਤਰੋ।
ਇੱਥੇ ਰੱਖ।
ਭੰਗੜੇ ਪੈ ਗਏ, ਹੱਥ ਨੱਚਦਾ। ਕਬੱਡੀ ਕਬੱਡੀ ਹੋ ਗਈ ਮੇਰੇ ਮਿੱਤਰੋ, ਕਬੱਡੀ ਕਬੱਡੀ ਹੋ ਗਈ ਹੈ, ਕਬੱਡੀ ਕਬੱਡੀ।
ਚਲੋ ਸਵਾਦ ਇਹ ਸਾਡੀ
ਬਿੱਲਿਆ ਬਿੱਲਿਆ, ਆਓ ਬਿੱਲਿਆ, ਤਿੰਨ ਕਬੱਡੀਆਂ ਰਹਿ ਗਈਆਂ ਬੁਲਟ ਵਾਲੀਆਂ, ਸ਼ੀਲੂ ਤੇ ਸੁਲਤਾਨ ਦੀ ਟੱਕਰ ਵਾਲੀਆਂ। ਸ਼ੀਲੂ ਹੋ ਮੂਰੇ ਫਿਰ ਦਿਖਾ ਦੇ ਜੁਰਕਾ। ਸੁਲਤਾਨ ਨੇ ਵੀ ਵੱਡੀ ਮਿਹਨਤ ਕੀਤੀ ਹੈ, ਦੁਨੀਆ ਦੇ ਵਿੱਚ ਨਾਮ ਹੈ, ਬਾਪ ਪੁੱਜਿਆ ਹੋਇਆ ਹੈ। ਪ੍ਰੀਤਮ ਭਲਵਾਨ ਨੇ ਇੱਕ ਬਾਂਹ ਨਾਲ ਕਬੱਡੀ ਖੇਡੀ, ਗੇਲੇ ਧੁਲੇਤੇ ਨੇ ਇੱਕ ਬਾਂਹ ਨਾਲ।
ਸ਼ੀਲੂ ਬਾਕੀ ਕਬੱਡੀ ਪਾਣਾ ਜਿਹੜਾ ਪੁਆਇੰਟ ਹੋਲਡ ਸੀਗਾ, ਉਹ ਪੁਆਇੰਟ ਜਾਫੀ ਦਾ ਹੈ। ਬੜਾ ਧੰਨਵਾਦ ਹੈ, ਬੜੀ ਮਿਹਰਬਾਨੀ ਹੈ। ਮੋਰੀਆ ਸੀਸਰ ਆਹ ਵੇਖਦਾ ਹੈ, ਇੱਕ ਪਾਸੇ ਬੱਲੇ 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 ਸਰਾਬ ਗੱਭਰੂ ਹੈ। ਇਹ ਇਲੂ ਇਲੂ ਕਰਦਾ ਰੇਡਰਾਂ ਨੂੰ। ਆਹ ਕੀ ਬਾਤ ਹੈ ਸ਼ੀਲੂ।
ਵਾਹ ਸ਼ੀਲੂ ਨੇ ਅੱਖ, ਇਹ ਬਿਨੇ ਖੱਤਰੀ ਆ ਗਿਆ ਨੰਬਰ ਲੈ ਕੇ।
ਲਾ ਕੁਲਵਿੰਦਰ ਧਰਮਪੁਰੇ ਵਾਲਾ ਜੱਦੀ ਪਿੰਡ ਜਲਵੇੜਾ ਹੈ। ਆ ਵੀ ਟਾਪਰ ਖਿਡਾਰੀਆਂ ਵਿੱਚ ਆ ਗਿਆ ਹੈ। ਬੜੇ ਘੱਟ ਸਮੇਂ ਦੇ ਵਿੱਚ ਵੱਡੀ ਪਹਿਚਾਣ ਬਣਾ ਲਈ ਹੈ। ਜਦੋਂ ਖੇਡੀ ਜਾਂਦੀ ਮਾਂ ਖੇਡ ਮਿੱਤਰੋ, ਧੁੱਪਾਂ ਵੀ ਫਿਰ ਛਾਵਾਂ ਹੁੰਦੀਆਂ। ਰੱਬ ਮੰਨਦਾ।
ਯਾਰਾਂ ਬੇਲੀਆਂ ਦੀਆਂ।
ਆਓ ਸਾਹਮਣੇ ਗੁਰਵਿੰਦਰ ਮੇਰੇ ਵੀਰੋ।
ਆਓ ਕਹਿੰਦੇ ਕੁਲਵਿੰਦਰ ਤੇਰੇ ਲਈ ਦਸ ਹਜ਼ਾਰ ਰੁਪਇਆ ਸਨੀ ਗੁਰਾਇਆ, ਸਨੀ ਗੁਰਾਇਆ ਵੱਲੋਂ ਕੁਲਵਿੰਦਰ ਲਈ ਦਸ ਹਜ਼ਾਰ ਰੁਪਇਆ ਸਾਡੇ ਸਤਿਕਾਰਯੋਗ।
ਆਓ ਤੁਰ ਦੇਖੋ ਸ਼ੀਲੂ ਮੇਰੇ ਵੀਰੋ, ਆਓ ਸ਼ੀਲੂ ਨੇ ਨਾਲ ਜਫਾ ਬੱਲੇ ਬੱਲੇ ਕਰਵਾ ਦਿੱਤੀ ਹੈ।
ਇੰਦਰਪਾਲ ਜੀ ਇੱਥੇ ਨੇ ਔਰ ਬਿੰਦਰ ਜਲਾਲ ਭਰਾ ਪੁੱਜਿਆ ਹੋਇਆ ਅਮਰੀਕ ਖੋਸੇ ਕੋਟਲੇ ਵਾਲਾ। ਔਰ ਕਹਿੰਦੇ ਪਾਸੇ ਸ਼ੀਲੂ ਬਾਹੂ ਅਕਬਰਪੁਰ ਦੀ ਧਰਤੀ ਦਾ ਅੱਜ ਬੱਲੇ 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 ਉਹ ਬੱਲੇ ਬੱਲੇ ਕਰਵਾਈ ਜਾਂਦਾ, ਅੱਜ ਬੱਲੇ ਬੱਲੇ ਕਰਵਾਈ ਜਾਂਦਾ। ਉਸ ਵਾਰ ਇਹ ਤਾਂ ਅੱਜ ਪੁੱਠੇ ਕਰੀ ਜਾਂਦਾ।
ਸੁਲਤਾਨ ਦੀ ਲੱਖ ਵਾਲੀ
ਤੇ ਸੁਲਤਾਨ ਦੀ ਮੇਰੇ ਵੀਰੋ ਕੁਲਵਿੰਦਰ ਬਿੱਲਾ ਉੱਚ ਕੋਟੀ ਦਾ ਪੰਜਾਬੀ ਗਾਇਕ ਦੇ ਨਾਲ ਸਾਡਾ ਹਰਸਿਮਰਨ ਮੇਰੇ ਵੀਰੋ, ਉਹਨਾਂ ਦੇ ਵੱਲੋਂ ਇੱਕ ਲੱਖ ਦੀ ਆਓ ਦੂਜੀ ਇਹ ਆ ਸੀਨੂ ਕਹਿੰਦੇ ਬਾਹੂ ਅਕਬਰਪੁਰ ਵਾਲਾ ਇੱਕ ਲੱਖ ਦਾ ਜਫਾ।